ਅੰਮ੍ਰਿਤਸਰ ਦੇ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਬੱਲੜਵਾਲ ਵਿਖੇ ਦੇਰ ਰਾਤ ਤਿੰਨ ਨਕਾਬਪੋਸ਼ ਚੋਰਾਂ ਦੇ ਦੁਆਰਾ ਬਾਬਾ ਗਮਮ ਚੁੱਕ ਵਿਖੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਗੋਲਕ ਨਾ ਖੁੱਲਣ ਦੇ ਕਰਕੇ ਸੇਵਾਦਾਰਾਂ ਦੇ ਜਾਗਣ ਦੇ ਕਰਕੇ ਤੁਰੰਤ ਚੋਰ ਉੱਥੋਂ ਭੱਜ ਗਏ, ਜਿਸ ਤੋਂ ਬਾਅਦ ਪੁਲਿਸ ਨੇ ਗੁਰਦੁਆਰਾ ਸਾਹਿਬ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਇਸ ਸੰਬੰਧੀ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚ ਕਰੀਬ ਸੱਤ ਲੱਖ ਰੁਪਏ ਸਨ ਅਤੇ ਦੇਰ ਰਾਤ ਤਿੰਨ ਨਕਾਬਪੋਸ਼ ਚੋਰਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਚਾਅ ਹੋ ਗਿਆ।
ਇਹ ਕੀ ਨਾਂ ਆ, ਕਿਹੜਾ ਗੁਰਦੁਆਰਾ ਸਾਹਿਬ ਹੈ, ਕੀ ਗੱਲਬਾਤ ਹੋਈ ਹੈ?
ਪਹਿਲਾਂ ਸਭ ਤੋਂ ਵਾਹਿ ਪਹਿਲਾਂ ਫ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਹਰਦੇਵ ਸਿੰਘ, ਇੱਥੇ ਦੇ ਮੌਜੂਦਾ ਸੀ ਸੇਵਾਦਾਰ ਹਾਂ। ਤੇ ਚੋਰਾਂ ਨੇ ਰਾਤੀ ਸਵੇਰੇ ਕੋ ਡੇਢ ਕੁ ਵਜੇ ਕੋਸ਼ਿਸ਼ ਕੀਤੀ ਚੋਰੀ ਦੀ। ਇਹ ਵੀ ਮਹਾਰਾਜ ਗੁਰੂ ਬਾਬਾ ਗਾਮਚੁੱਕ ਜੀ ਕਿਰਪਾ ਕਰਨ, ਜਿਨ੍ਹਾਂ ਨੇ ਆਪ ਹੀ ਸਹਾਇਤਾ ਕੀਤੀ ਹੈ। ਚੋਰਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਵੀ ਚੋਰੀ ਕਰਨ ਦੀ। ਬਾਕੀ ਇੱਥੇ ਸਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ, ਨਾ ਇੱਥੇ ਚੋਰੀ ਹੋਈ। ਜਿੰਨੇ ਪੈਸੇ ਤਹਿਸੀਲਦਾਰ ਸਾਹਿਬ ਨੇ ਗਿਣ ਕੇ ਗਿਆ, ਰੱਖ ਕੇ ਗਿਆ ਸੀ, ਉਹਨੇ ਪੂਰੇ ਨਿਕਲੇ ਨੇ।
ਕਿਸ ਤਰੀਕੇ ਨਾਲ ਆਏ ਆ, ਕਿੰਨੇ ਜਾਣੇ ਸੀ, ਸੀਸੀਟੀਵੀ ਆਈ, ਕੀ ਆਇਆ ਸਾਰਾ ਦੱਸੋ।
ਸਰ, ਤਿੰਨ ਲੋਕ ਸੀ, ਤਿੰਨ ਜਾਣੇ ਸੀ ਜਿਹੜੇ ਇਧਰ ਸਰੋਵਰ ਵਾਲੇ ਬੰਨਿਓ ਆਏ, ਜਿਹਨਾਂ ਨੇ ਕੋਸ਼ਿਸ਼ ਕੀਤੀ ਇੱਕ ਤਾਲਾ ਤੋੜ ਕੇ ਤੇ ਅੰਦਰ ਉਹ ਗਏ ਤੇ ਉਹਨਾਂ ਨੇ ਕੋਸ਼ਿਸ਼ ਕੀਤੀ, ਕੋਈ ਰਾੜ ਲਿਆਂਦੇ ਸੀ ਜਿਨ੍ਹਾਂ ਦੇ ਨਾਲ ਇਹ ਆਪਣੇ ਗੋਲਕ ਨੂੰ ਤੋੜ ਕੇ ਕੋਸ਼ਿਸ਼ ਹੀ ਕੀਤੀ, ਕੋਸ਼ਿਸ਼ ਹੀ ਰਹਿ ਗਈ। ਮਹਾਰਾਜ ਬਾਬੇ ਗਾਮਚੁੱਕ ਜੀ ਨੇ ਆ ਵੀ ਆਪਣੇ ਗੁਰਦੁਆਰਾ ਸਾਹਿਬ ਦੀ ਆਪ ਹੀ ਸਹਾਇਤਾ ਕੀਤੀ, ਜਿਨ੍ਹਾਂ ਨੇ ਦੇ ਨਾਲ ਸਾਡਾ ਇੱਕ ਸੇਵਾਦਾਰ ਨੂੰ ਸੁਰਤ ਹੋ ਗਈ, ਉਹ ਉਹਨੇ ਰੌਲਾ ਪਾਇਆ, ਇਹ ਭੱਜ ਗਏ, ਕੋਈ ਪੈਸਾ ਕੋਈ ਨੁਕਸਾਨ ਨਹੀਂ ਇੱਥੋਂ ਨਹੀਂ ਹੋਇਆ।
ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਕੋਈ, ਕੀ ਕੀਤਾ ਉਹਨਾਂ ਨੇ ਅੰਦਰ? ਸੀਸੀਟੀਵੀ ਤਾਂ ਚੁੱਕਤੇ ਜਾਂ ਕੀ ਕੀਤਾ?
ਹਾਂਜੀ ਸਰ, ਅੰਦਰ ਨਾ ਤਿੰਨ ਕੈਮਰੇ ਲੱਗੇ ਸੀ, ਉਹਨਾਂ ਨੇ ਇੱਕ ਦੂਜੇ ਤੇ ਚੜ੍ਹ ਕੇ ਤਾਂ ਤਿੰਨੇ ਕੈਮਰੇ ਤਾਂ ਕਰਤੇ ਤੇ ਜਿਹਦੇ ਕਰਕੇ ਫੋਟੋ ਪੂਰੀਆਂ ਕਲੀਅਰ ਨਹੀਂ ਆਈਆਂ।
ਕੋਈ ਕੋਈ ਪਛਾਣ ਚ ਆਇਆ ਤੁਹਾਡੀ?
ਨਹੀਂ ਸਰ, ਅਸਲ 'ਚ ਪਛਾਣ 'ਚ ਕੋਈ ਨਹੀਂ ਆਇਆ।
ਪਹਿਲਾਂ ਵੀ ਚੋਰੀ ਹੋ ਚੁੱਕੀ ਸੀ ਇੱਥੇ ਜੀ?
ਹਾਂਜੀ, ਤਿੰਨ ਵਾਰੀ ਪਹਿਲਾਂ ਸਰ ਚੋਰੀ ਹੋਈ ਸੀ।
ਤੇ ਹੁਣ ਪੁਲਿਸ ਪਹੁੰਚੀ ਆ, ਤਹਿਸੀਲਦਾਰ ਪਹੁੰਚੇ, ਕੀ ਆਸ਼ਵਾਸਨ ਦਵਾਇਆ, ਕੀ ਲੱਗ-
ਸਰ, ਐਸਐਚਓ ਸਾਹਿਬ ਨੂੰ ਸਵੇਰੇ ਫੋਨ ਕੀਤਾ ਸੀ ਸੁਬਾਹ, ਉਹ ਸੁਬਾਹ ਦੇ ਇੱਥੇ ਆ ਗਏ ਤੇ ਉਹਨਾਂ ਨੇ ਪੂਰੀ ਪੁੱਛ ਪੜਤਾਲ ਕੀਤੀ ਕਿ ਨੇ ਸਾਨੂੰ ਉਹਨਾਂ ਨੇ ਯਕੀਨ ਦਿਵਾਇਆ, ਭਰੋਸਾ ਦਿਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਜਿਹੜੇ ਇਹ ਚੋਰ ਨੇ ਅਸੀਂ ਫੜ ਕੇ ਇਹਨਾਂ ਨੂੰ ਸਜ਼ਾ, ਸਖਤ ਸਜ਼ਾ ਦੇਵਾਂਗੇ।
ਠੀਕ।
ਉੱਥੇ ਇਸ ਮੌਕੇ ਐਸਐਚਓ ਸੁਖਜਿੰਦਰ ਸਿੰਘ ਖਹਿਰਾ ਨੇ ਦੱਸਿਆ ਕਿ ਚੋਰ ਚੋਰੀ ਕਰਨ ਆਏ ਸੀ, ਪਰ ਚੋਰੀ ਨਹੀਂ ਕਰ ਪਾਏ। ਬਾਕੀ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮਾਮਲਾ ਹੈ ਜੀ?
ਸਾਨੂੰ ਸਵੇਰ ਅਰਲੀ ਮਾਰਨਿੰਗ ਸੂਚਨਾ ਮਿਲੀ ਸੀ ਕਿ ਗੁਰਦੁਆਰਾ ਗਮਚੁਕ ਬੱਲੜਵਾਲ 'ਚ ਕੁਝ ਸ਼ਰਾਰਤੀ ਅਨਸਰਾਂ ਨੇ ਚੋਰੀ ਕੀਤੀ ਹੈ। ਤਾਂ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਆਏ ਨੇ, ਤੋ ਕੋਸ਼ਿਸ਼ ਕੀਤੀ ਗਈ ਹੈ ਕਿਸੇ ਤਰ੍ਹਾਂ ਦਾ ਕੈਸ਼ ਚੋਰੀ ਨਹੀਂ ਹੋਇਆ। ਸ- ਅਸੀਂ ਛੇਤੀ ਇਹਨਾਂ ਉਹਨਾਂ ਲੋਕਾਂ ਦਾ ਜਿਹੜਾ ਪਰਦਾਫਾਸ਼ ਕਰਾਂਗੇ, ਤਹਿਕੀਕਾਤ ਚੱਲ ਰਹੀ ਹੈ।
ਕਿੰਨੇ
ਸੀਸੀਟੀਵੀ ਖੰਗਾਲੀ ਜਾ ਰਹੀ ਸੀ, ਕਿੰਨੇ ਵਿਅਕਤੀ ਸੀ ਉਹਦੇ ਵਿੱਚ?
ਸੀਸੀਟੀਵੀ ਵਿੱਚ ਤਿੰਨ ਵਿਅਕਤੀ ਆਏ ਨੇ ਜਿਨ੍ਹਾਂ ਨੇ ਆਪਣੇ ਫੇਸ ਜਿਹੜੇ ਕਵਰ ਕੀਤੇ ਹੋਏ ਸੀ, ਪਰ ਫਿਰ ਵੀ ਉਹਨਾਂ ਦੀ ਚਾਲ ਢਾਲ ਤੇ ਹੋਰ ਕਈ ਚੀਜ਼ਾਂ ਨੇ ਪਹਿਲੂ ਹੈਗੇ ਨੇ, ਉਹਨਾਂ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ।
ਸਰ, ਕਿਸ ਤਰੀਕੇ ਨਾਲ ਅੰਦਰ ਆਏ, ਕਿਸ ਤਰੀਕੇ ਨਾਲ ਪਤਾ ਲੱਗਾ, ਕੋਈ ਕੈਮਰੇ ਵੀ ਤਾਂ ਕਰ ਦਿੱਤੇ?
ਹਾਂ, ਅੰਦਰ ਐਂਟਰੀ ਉਹਨਾਂ ਨੇ ਦਰਵਾਜ਼ਾ ਜਿਹੜਾ ਤੋੜ ਕੇ, ਲਾਕ ਤੋੜ ਕੇ ਅੰਦਰ ਕੀਤੀ ਹੈ ਤੇ ਕੈਮਰਿਆਂ ਦੇ ਮੂੰਹ ਜਿਹੜੇ ਉੱਪਰ ਨੂੰ ਚੱਕ ਦਿੱਤੇ ਸੀ, ਪਰ ਫਿਰ ਵੀ ਉਹਨਾਂ ਦੀਆਂ ਕਾਫੀ ਜਿਹੜੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਹ ਨੋਟ ਹੋਈਆਂ ਨੇ।
ਲੱਗਦਾ ਆਉਣ ਵਾਲੇ ਦਿਨਾਂ 'ਚ ਕਾਬੂ ਕਰ ਲਿਆ ਜਾਊ?
ਹਾਂ, ਬਿਲਕੁਲ ਬਿਲਕੁਲ ਅਸੀਂ।
SMZ News ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।